ਸਾਂਝਾ ਕਰਨ ਲੱਗਾ ਹਾਂ। ਅੱਠ ਫੱਗਣ ਵੀਹ ਸੌ ਇੱਕੀ ਬਿਕਰਮੀ ਹਰ ਭਗਤ ਦਵਾਰ ਜੇਠੋਵਾਲ ਦਾ ਹੈ। ਧਿਆਨ ਨਾਲ ਸਰਵਣ ਕਰਨਾ ਔਰ ਦੇਖਣਾ ਕਿ ਤੁਹਾਡੇ ਤੇ ਪਰਮੇਸ਼ਵਰ ਨੇ ਕਿੰਨੀ ਕਿਰਪਾ ਕੀਤੀ ਹੈ। ਜਿੱਦਾਂ ਪਹਿਲੇ ਵੀ ਹਰ ਬਾਣੀ ਵਿੱਚ ਆਇਆ ਕਿ ਤੁਹਾਨੂੰ ਸੱਚਖੰਡ ਦੀ ਸਰਦਾਰੀ ਦਿੱਤੀ ਔਰ ਹੁਣ ਤੁਸੀਂ ਵੇਖਿਓ ਕਿਸ ਤਰ੍ਹਾਂ ਦਿੱਤੀ ਆ। ਮਿਹਰ ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਮਿਹਰ ਨਜ਼ਰ ਏਕ ਉਠਾਈਆ। ਮਿਹਰ ਨਜ਼ਰ ਦਾ ਮਾਲਕ ਸੁਆਮੀ, ਹਰ ਕਰਤਾ ਦਿਆ ਕਮਾਇਂਦਾ, ਆਦ ਜੁਗਾਦ ਅੰਤਰ ਜਾਮੀ, ਘਟ ਘਟ ਵੇਖ ਵਿਖਾਇਂਦਾ। ਜਿਸ ਦੀ ਸਿਫਤ ਕਰੇ ਚਾਰੇ ਬਾਨੀ, ਰਾਗਾਂ ਨਾਦਾਂ ਵਿੱਚ ਢੋਲਾ ਸ਼ਬਦ ਅਲਾਇਂਦਾ। ਜਿਸ ਦੇ ਹੁਕਮੇ ਅੰਦਰ ਚਾਰੇ ਖਾਨੀ, ਅੰਡਜ ਜੇਰਜ ਉਤਪਜ ਸੇਤਜ ਸੋਭਾ ਪਾਇਂਦਾ। ਸੋ ਸਾਹਿਬ ਸੋ ਸਾਹੋ ਪੁਪ ਵੱਡ ਸੁਲਤਾਨੀ, ਤੁਰ ਫਰਮਾਨਾ ਹੁਕਮ ਦਰੜਾਇਂਦਾ। ਅੱਗੇ ਧਿਆਨ ਦੇਣਾ। ਰਾਏ ਧਰਮ ਸੁਣਨਾ ਲਾ ਕਰ ਕਾਨੀ, ਰਾਏ ਧਰਮ ਕੰਨ ਲਾ ਕੇ ਸੁਣ ਲੈ, ਭੇਵ ਅਭੇਦਾ ਆਪ ਜਨਾਇਂਦਾ। ਬੇਸ਼ੱਕ ਲੱਖ ਚੁਰਾਸੀ ਜੀਵ ਜੰਤ, ਸ੍ਰਿਸ਼ਟ ਸਵਾਈ ਫਾਨੀ, ਅੰਤ ਨਜ਼ਰ ਕੋਈ ਨਾ ਆਇਂਦਾ। ਜਨ ਭਗਤਾਂ ਦੀ ਸਭ ਤੋਂ ਵੱਖਰੀ ਕਹਾਣੀ, ਹਰ ਕਰਤਾ ਆਪ ਮਨਾਇਂਦਾ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਧੁਰ ਦਾ ਹੁਕਮ ਆਪ ਸੁਣਾਇਂਦਾ। ਧੁਰ ਦਾ ਹੁਕਮ ਸੁਣ ਧਰਮ ਰਾਜ, ਰਾਜਨ ਰਾਜ ਆਪ ਜਨਾਇਂਦਾ। ਜਿਸ ਵੇਲੇ ਜਨ ਭਗਤਾਂ ਦਾ ਅੰਤ ਹੋਵੇ ਕਾਜ, ਭੇਵ ਅਭੇ ਅਭੇਦਾ ਦਿਆਂ ਖੁਲਾਈਆ। ਤੂੰ ਦਰ ਤੇ ਬਣ ਕੇ ਜਾਵੀਂ ਦਾਸ। ਜਿਸ ਵੇਲੇ ਜਨ ਭਗਤ ਦਾ ਹੋਵੇ ਅੰਤਮ ਕਾਜ, ਧਰਮਰਾਜ ਤੂੰ ਦਰ ਤੇ ਜਾਵੀਂ ਬਣ ਕੇ ਦਾਸ, ਸੇਵਕ ਆਪਣਾ ਰੂਪ ਵਟਾਈਆ। ਹੌਲੀ ਜਿਹੀ ਸੰਦੇਸ਼ਾ ਦੇਵੀਂ ਆਪ, ਹੌਲੀ ਜਿਹੀ ਜਾ ਕੇ ਸੰਦੇਸ਼ਾ ਦੇਵੀਂ ਆਪ, ਅਗੰਮੀ ਆਵਾਜ਼ ਸੁਣਾਈਆ। ਜਨ ਭਗਤੋ ਸੋਹੰਗ ਕਰ ਲੋ ਸੱਚਾ ਜਾਪ, ਵੇਲਾ ਅੰਤ ਗਿਆ ਆਈਆ। ਪਿਛਲੇ ਜਨਮ ਦਾ ਕਰਮ ਦਾ ਲਹਿ ਜਾਵੇ ਪਾਪ, ਅੱਗੇ ਲੇਖ ਨਾ ਕੋਈ ਵਿਖਾਈਆ। ਫਿਰ ਜੋੜ ਕੇ ਦੋਵੇਂ ਹੱਥ, ਧਰਮਰਾਜ ਨੂੰ ਕਹਿ ਰਹੇ ਪਰਮੇਸ਼ਵਰ, ਫਿਰ ਅੱਗ- ਫਿਰ ਜੋੜ ਕੇ ਦੋਵੇਂ ਹੱਥ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੈਕਾਰਾ ਦੇਣਾ ਲਗਾਈਆ। ਪੰਜਾਂ ਮਿੰਟਾਂ ਪਿੱਛੋਂ ਮੈਂ ਨਜ਼ਰੀ ਆਵਾਂ ਸਾਖਿਆਤ, ਜਨ ਭਗਤਾਂ ਸਨਮੁਖ ਸੋਭਾ ਪਾਈਆ। ਜਿਸ ਦਾ ਕਿਸੇ ਨਹੀਂ ਲਿਖਿਆ ਕੋਈ ਹਿਸਾਬ, ਸੋ ਲੇਖਾ ਦੇਵਾਂ ਚਨਾਈਆ। ਇਹ ਸਤਯੁਗ ਦਾ ਰਿਵਾਜ ਕਲਯੁਗ ਵਿੱਚੋਂ ਦਿਆਂ ਬਦਲਾਈਆ। ਚਿੱਤਰਗੁਪਤ ਕਹੇ, ਚਿੱਤਰਗੁਪਤ ਕਹਿ ਰਿਹਾ, ਮੈਂ ਢਾਈ ਘੜੀਆਂ ਪਹਿਲੋਂ ਬੰਦ ਕਰਾਂ ਆਪਣੀ ਕਿਤਾਬ। ਜਨ ਭਗਤਾਂ ਲੇ ਭਗਤਾਂ ਲੇਖਾ ਵੇਖਣ ਕੋਈ ਨਾ ਪਾਈਆ। ਨੇੜੇ ਆ ਕੇ ਕਹਾਂ ਵਾਹ ਸ਼ਾਬਾਸ਼, ਜੋ ਬੈਠੇ ਇੱਕੋ ਪੁਰਖ ਮਨਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਸਦ ਦੇਵਨਹਾਰ ਸਰਨਾਈਆ। ਧਰਮਰਾਜ ਕਹੇ ਮੈਂ ਦੇਵਾਂ ਆਪਣਾ ਸੱਚ ਸਬੂਤ, ਭਗਤਾਂ ਦਿਆਂ ਜਨਾਈਆ। ਮੇਰਾ ਮੇਰਾ ਕੋਈ ਨਾ ਆਵੇ ਦੂਤ, ਮੇਰਾ ਕੋਈ ਦੂਤ ਨਹੀਂ ਆਏਗਾ। ਦੁਸ਼ਟ ਰੂਪ ਨਾ ਕੋਈ ਵਿਖਾਈਆ। ਪਹਿਲੋਂ ਵੇਖ ਕੇ ਚਾਰੋਂ ਕੂੰਟ ਦੈ ਦਿਸ਼ਾ ਖੋਜ ਖੁਜਾਈਆ। ਜਿੱਥੇ ਭਗਤ ਮਨਾਰਾ ਊਂਚ ਅਰੂਜ, ਅਰਸ਼ ਕੁਰਸ਼ ਵੇਖਾਂ ਚਾਈ ਚਾਈਆਂ। ਉਹ ਸਾਢੇ ਤਿੰਨ ਹੱਥ ਮੰਦਰ ਮੈਨੂੰ ਦਿਸੇ ਮਹਿਫੂਜ, ਚਾਰੋਂ ਕੁੰਟ ਬੈਠਾ ਬੇਪਰਵਾਹੀਆ। ਜਿਹੜੇ ਚੜ੍ਹ ਗਏ ਮੰਜ਼ਲੇ ਮਕਸੂਦ, ਮਕਸਦ ਆਪਣਾ ਹੱਲ ਕਰਾਈਆ। ਉਹਨਾਂ ਪੰਜ ਤੱਤ ਕਾਇਆ ਚੋਲਾ ਛੱਡਣਾ ਪੰਜ ਪੂਤ, ਤਨ ਮਾਟੀ ਖਾਕ ਮਲਾਈਆ। ਆਤਮ ਪਰਮਾਤਮ ਮੇਲਾ ਸ਼ਾਹੋ ਭੂਪ, ਸ਼ਹਿਨਸ਼ਾਹ ਆਪਣੇ ਰੰਗ ਸਮਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਮਿਹਰ ਨਜ਼ਰ ਇੱਕ ਉਠਾਈਆ। ਧਰਮ ਰਾਹੇ ਕੇ ਧਰਮ ਰਾਏ ਧਰਮ ਕਹੇ ਪ੍ਰਭ ਤੇਰੀ ਮਿਹਰਬਾਨੀ, ਮੈਂ ਆਪਣੀ ਝੋਲੀ ਪਾਈਆ। ਆਪਣੇ ਭਗਤਾਂ ਦੱਸ ਨਿਸ਼ਾਨੀ। ਰਾਏ ਧਰਮ ਕਹਿ ਰਿਹਾ ਆਪਣੇ ਭਗਤਾਂ ਜੀ, ਪ੍ਰਭੂ ਮੈਨੂੰ ਨਿਸ਼ਾਨੀ ਦੱਸ, ਜੋ ਵੇਲੇ ਅੰਤ ਭੁੱਲ ਨਾ ਜਾਈਆ। ਮੈਨੂੰ ਹੋਣਾ ਨਾ ਪੇ ਹੈਰਾਨੀ, ਆਸਾਨੀ ਦੇ ਸਮਝਾਈਆ। ਤੇਰਾ ਜਲਵਾ ਨੂਰ ਜੋਤੀ ਜੋਤ ਡਗਮਗਾਨੀ, ਤੂੰ ਪੁੱਪ ਸ਼ਹਿਨਸ਼ਾਹ ਸ਼ਾਹ ਸੁਲਤਾਨੀ, ਦੋ ਜਹਾਨ ਅਖਵਾਈਆ। ਜੋਤੀ ਜੋਤ ਸਰੂਪ ਪਿਆਰ, ਆਪ ਆਪਣੀ ਕਿਰਪਾ ਕਰ, ਪੇਵ ਅਪੇਦ ਅਪੇਦਾ ਦੇ ਖੁਲਾਈਆ। ਪੁਰਖ ਅਕਾਲ ਕਹੇ ਸੁਣ ਰਾਏ ਧਰਮ, ਧਰਨੀ ਉੱਤੇ ਦਿਆਂ ਸਮਝਾਈਆ। ਜਿਨ੍ਹਾਂ ਦਾ ਮੇਰੇ ਲੇਖੇ ਲੱਗਾ ਕਰਮ, ਕਰਮ ਕਾਂਡ ਗਏ ਗਵਾਈਆ। ਨਾਤਾ ਤੋੜ ਕੇ ਵਰਨ ਵਰਨ, ਜਾਤ ਪਾਤ ਗਏ ਮਟਾਈਆ। ਪੁਰਖ ਅਕਾਲ ਦੀ ਸਾਚੀ ਸਰਨ, ਚਰਨ ਕਮਲ ਧਿਆਨ ਰਖਾਈਆ। ਉਹਨਾਂ ਦਾ ਲੇਖਾ ਮੁੱਕਣਾ, ਮਰਨ ਜੰਮਣ ਜੰਮਣ ਮਰਨ ਰਹਿਣ ਨਾ ਪਾਈਆ। ਜੋ ਸਾਚਾ ਢੋਲਾ ਪੜਨ, ਅੰਦਰੇ ਅੰਦਰ ਧਿਆਨ ਲਗਾਈਆ। ਉਹਨਾਂ ਦੇ ਮੁਖ ਵਿੱਚ ਲੱਗਣਾ ਸਗਨ।
ਮੈਂ ਸਨਮੁਖ ਹੋ ਕੇ ਧਿਆਨ ਲਗਾਈਆ। ਜੋਤੀ ਜੋਤ ਸਰੂਪ ਪਿਆਰ, ਆਪ ਆਪਣੀ ਕਿਰਪਾ ਕਰ, ਮਿਹਰ ਨਜ਼ਰ ਨਾਲ ਤਰਾਈਆ। ਰਾਏ ਧਰਮ ਕਹੇ ਪੁਰਖ ਸਮਰੱਥ, ਮੇਰੀ ਤੇਰੇ ਅੱਗੇ ਅਰਜ਼ੋਈ ਐ, ਮੇਰੀ ਖੋਲ ਦੇਵੀਂ ਉਹ ਅੱਖ, ਨੇਤਰ ਆਪ ਖੁਲਾਈਆ। ਤੇਰਾ ਖੇਲ ਵੇਖਾਂ ਸੱਚ, ਸਖਿਆਤ ਨਜ਼ਰੀ ਆਈਆ। ਜਿਸ ਵੇਲੇ ਭਗਤਾਂ ਦੇਵੇਂ ਹੱਕ, ਹਕੀਕਤ ਵਿੱਚੋਂ ਵਡਿਆਈਆ। ਵੇਲੇ ਅੰਤ ਸਿਰ ਦੇ ਕੇ ਰੱਖੀਂ ਹੱਥ, ਮਿਹਰ ਨਜ਼ਰ ਉਠਾਈਆ। ਜੋਤੀ ਜੋਤ ਸਰੂਪ ਪਿਆਰ, ਆਪ ਆਪਣੀ ਕਿਰਪਾ ਕਰ, ਪਰਦਾ ਓਹਲਾ ਦੇਣਾ ਚੁਕਾਈਆ। ਪੁਰਖ ਅਕਾਲ ਕਿਹਾ ਸੁਣ ਧਰਮ ਦੁਲਾਰੇ, ਤਰਨਾਪਤ ਦੇ ਤਰਨਾਪਤ ਦੇ ਵਡਿਆਈਆ। ਜੋ ਭਗਤ ਸਹੇਲੇ ਮੀਤ ਮੁਰਾਰੇ, ਧੁਰ ਦੇ ਸੱਜਣ ਨਜ਼ਰੀ ਆਈਆ। ਉਹਨਾਂ ਕਾਜ ਆਪ ਸਵਾਰੇ, ਹਰ ਕਰਤਾ ਬੇਪਰਵਾਹੀਆ। ਵੇਖ ਵਿਖਾਏ ਵੇਖ ਵਿਖਾਏ ਸਾਢੇ ਤਿੰਨ ਹੱਥ ਕਾਇਆ ਮੰਦਰ ਮਨਾਰੇ, ਘਰ ਘਰ ਵਿੱਚ ਖੋਜ ਖੁਜਾਈਆ। ਰਾਏ ਧਰਮ ਤੇਰੀ ਅੱਖ ਉਹ ਉਘਾੜੇ, ਜਿਸ ਦਾ ਨੂਰ ਆਪਣੇ ਵਿੱਚ ਛੁਪਾਈਆ। ਜਨ ਭਗਤ ਵਿਖਾਏ ਧੁਰ ਦੇ ਲਾੜੇ, ਨਾਰ ਪੁਰਖ ਵੰਡ ਨਾ ਕੋਈ ਵੰਡਾਈਆ। ਜਿਨ੍ਹਾਂ ਦੇ ਜਿਨ੍ਹਾਂ ਦੇ ਸੀਸ ਬੰਧਾਏ ਸੱਚੀ ਦਸਤਾਰੇ, ਧੁਰ ਦੇ ਮਾਲਕ ਦੇ ਬਣਾਈਆ। ਬਸ ਹਰ ਸੰਗਤ ਜੀ, ਇੱਥੇ ਹੀ ਮੈਂ ਸਮਾਪਤੀ ਕਰਦਾ ਹਾਂ। ਅਗਰ ਕੋਈ ਅੱਖਰ ਵਾਧਾ ਘਾਟਾ ਪੜ੍ਹਿਆ ਗਿਆ ਹੋਵੇ, ਮੈਂ ਸੱਚੇ ਪਾਤਸ਼ਾਹ ਦੇ ਚਰਨਾਂ ਤੋਂ ਹਰ ਸੰਗਤ ਤੋਂ ਮਾਫੀ ਮੰਗਦਾ ਹਾਂ। ਆਓ ਜੈਕਾਰਿਆਂ ਦਾ ਸਾਥ ਦਿਓ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ।